ਪੰਜਾਬ ਵਿੱਚ ਅੱਤ ਦੀ ਗਰਮੀ ਤੋਂ ਬਾਅਦ ਮੌਸਮ ਬਦਲਣਾ ਸ਼ੁਰੂ ਹੋ ਗਿਆ ਹੈ। ਸੂਬੇ ਦੇ ਕਈ ਹਿੱਸਿਆਂ ਵਿੱਚ ਹਲਕੀ ਬੂੰਦਾਬਾਂਦੀ ਹੋਈ ਹੈ। ਉਧਰ ਮੌਸਮ ਵਿਭਾਗ ਮੁਤਾਬਕ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਰਿਹਾ, ਜਿਸ ਦਾ ਪੰਜਾਬ ਵਿੱਚ ਵੀ ਅਸਰ ਦੇਖਣ ਨੂੰ ਮਿਲੇਗਾ, ਜਿਸ ਨਾਲ ਦੋ ਅਤੇ ਚਾਰ ਜੂਨ ਨੂੰ ਬਾਰਿਸ਼ ਹੋ ਸਕਦੀ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਵੱਲੋਂ ਪਿਛਲੇ ਕੁਝ ਦਿਨਾਂ ਤੋਂ ਜਾਰੀ ਰੈੱਡ ਅਲਰਟ ਨੂੰ ਹੁਣ ਔਰੇਂਜ ਅਲਰਟ ਵਿੱਚ ਬਦਲ ਦਿੱਤਾ ਗਿਆ ਹੈ। ਮੌਸਮ ਵਿਭਾਗ ਮੁਤਾਬਕ ਆਉਣ ਵਾਲੇ ਦੋ ਤੋਂ ਤਿੰਨ ਦਿਨਾਂ ਵਿੱਚ ਤਾਪਮਾਨ ਵਿੱਚ ਇੱਕ ਤੋਂ ਚਾਰ ਡਿਗਰੀ ਦੀ ਗਿਰਾਵਟ ਆਉਣ ਦੀ ਸੰਭਾਵਨਾ ਜਤਾਈ ਗਈ ਹੈ। ਜਾਣਕਾਰੀ ਅਨੁਸਾਰ ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਕਪੂਰਥਲਾ, ਜਲੰਧਰ, ਬਠਿੰਡਾ, ਬਰਨਾਲਾ, ਲੁਧਿਆਣਾ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਸੰਗਰੂਰ, ਮਾਨਸਾ ਅਤੇ ਪਟਿਆਲਾ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਬਾਕੀ ਸਾਰੇ ਛੇ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਜਾਰੀ ਜਾਣਕਾਰੀ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਉੱਤਰੀ ਭਾਰਤ ਵਿੱਚ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਰਿਹਾ, ਜਿਸ ਕਾਰਨ ਇਕੱਤੀ ਮਈ ਤੋਂ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਬੱਦਲ ਛਾਏ ਰਹਿਣ ਦੀ ਸੰਭਾਵਨਾ ਹੈ। ਇਸ ਤੋਂ ਬਾਅਦ ਪੰਜਾਬ ਦੇ ਤਾਪਮਾਨ ਵਿੱਚ ਮਾਮੂਲੀ ਗਿਰਾਵਟ ਆਵੇਗੀ, ਜਿਸ ਨਾਲ ਕੁਝ ਸਮੇਂ ਲਈ ਗਰਮੀ ਤੋਂ ਰਾਹਤ ਮਿਲੇਗੀ। ਪੰਜਾਬ ਵਿੱਚ ਪੈ ਰਹੀ ਗਰਮੀ ਦੇ ਨਾਲ ਨਾਲ ਲੋਕ ਸਭਾ ਚੋਣਾਂ ਕਾਰਨ ਸਿਆਸੀ ਪਾਰਾ ਵੀ ਕਾਫੀ ਚੜ੍ਹਿਆ ਹੋਇਆ ਹੈ। ਸੂਬੇ ਵਿੱਚ ਇੱਕ ਜੂਨ ਨੂੰ VOTING ਹੋ ਰਹੀ ਹੈ ਅਤੇ ਕੱਲ੍ਹ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ। ਇਸ ਵਿਚਾਲੇ ਲੀਡਰਾਂ ਵੱਲੋਂ ਇੱਕ ਦੂਜੇ ਖਿਲਾਫ ਬਿਆਨਬਾਜ਼ੀ ਦਾ ਦੌਰ ਵੀ ਭਖਿਆ ਹੋਇਆ ਹੈ। ਇਸੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬਿਆਨ ਦਾ ਮੋੜਵਾਂ ਜਵਾਬ ਦਿੱਤਾ ਹੈ। ਦਰਅਸਲ ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬ ਫੇਰੀ ਦੌਰਾਨ ਭਗਵੰਤ ਮਾਨ ਦੀ ਅਰਵਿੰਦ ਕੇਜਰੀਵਾਲ ਨਾਲ ਜੇਲ੍ਹ ਵਿੱਚ ਹੋਈ ਮੁਲਾਕਾਤ ਤੇ ਤੰਜ ਕੱਸਿਆ ਸੀ। ਭਗਵੰਤ ਮਾਨ ਨੂੰ ਕਾਗਜ਼ੀ ਅਤੇ ਰਿਮੋਟ ਨਾਲ ਚੱਲਣ ਵਾਲਾ ਮੁੱਖ ਮੰਤਰੀ ਕਿਹਾ ਸੀ, ਜਿਸ ਦਾ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਜਵਾਬ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਜਿਹੜਾ ਬੰਦਾ ਮੋਦੀ ਸਾਹਿਬ ਦੇ ਦਿੱਲੀ ਦਰਬਾਰ ਵਿੱਚ ਹਾਜ਼ਰੀ ਨਹੀਂ ਲਵਾਉਂਦਾ, ਉਸ ਨੂੰ ਭਾਜਪਾ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਉਹਨਾਂ ਨੇ ਟਵੀਟ ਵਿੱਚ ਮਨੋਹਰ ਲਾਲ ਖੱਟਰ, ਸ਼ਿਵਰਾਜ ਚੌਹਾਨ, ਵਸੁੰਧਰਾ ਰਾਜੇ ਅਤੇ ਡਾਕਟਰ ਰਮਨ ਸਿੰਘ ਦਾ ਵੀ ਜ਼ਿਕਰ ਕੀਤਾ। ਸੀਐਮ ਭਗਵੰਤ ਮਾਨ ਨੇ ਲਿਖਿਆ ਕਿ ਮੋਦੀ ਸਾਹਿਬ, ਜਿਹੜਾ ਬੰਦਾ ਤੁਹਾਡੇ ਦਿੱਲੀ ਦਰਬਾਰ 'ਚ ਹਾਜ਼ਰੀ ਨਹੀਂ ਲਵਾਉਂਦਾ, ਉਸ ਨੂੰ ਤੁਸੀਂ ਬੀਜੇਪੀ ਵਿੱਚੋਂ ਬਾਹਰ ਕੱਢ ਦਿੰਦੇ ਹੋ ਤੇ ਸਾਨੂੰ ਕਾਗਜ਼ੀ ਅਤੇ ਰਿਮੋਟ ਨਾਲ ਚੱਲਣ ਵਾਲਾ ਸੀਐਮ ਦੱਸਦੇ ਹੋ। ਪ੍ਰਧਾਨ ਮੰਤਰੀ ਜੀ, ਇਹੀ ਦੱਸ ਦਿਵੋ ਕਿ ਮਨੋਹਰ ਲਾਲ ਖੱਟਰ, ਸ਼ਿਵਰਾਜ ਚੌਹਾਨ, ਵਸੁੰਧਰਾ ਰਾਜੇ ਅਤੇ ਡਾਕਟਰ ਰਮਨ ਸਿੰਘ ਕਿੱਥੇ ਨੇ? ਸੀਐਮ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਵਿੱਚ ਤੀਜੇ ਜਾਂ ਚੌਥੇ ਨੰਬਰ ਤੇ ਆਉਣ ਵਾਲੀ ਬੀਜੇਪੀ ਸੂਬੇ ਦੀ ਸਰਕਾਰ ਨੂੰ ਤੋੜਨ ਦੀਆਂ ਗੱਲਾਂ ਕਰ ਰਹੀ ਹੈ। ਭੁਲੇਖੇ 'ਚ ਨਾ ਰਹਿਓ, ਅਸੀਂ ਲੋਕਾਂ ਦੇ ਦਿੱਤੇ ਪਿਆਰ ਸਦਕਾ ਬਾਨਵੇਂ ਸੀਟਾਂ ਤੇ ਵੱਡੀ ਲੀਡ ਨਾਲ ਜਿੱਤ ਕੇ ਆਏ ਹੋਏ ਹਾਂ।
ਮੋਦੀ ਦਸ ਸਾਲਾਂ ਬਾਅਦ ਮੰਗਲ ਸੂਤਰ, ਦਸ ਸਾਲਾਂ ਬਾਅਦ ਸ਼ਮਸ਼ਾਨ ਘਾਟ। ਜੇ ਇੰਡੀਆ ਗਠਬੰਧਨ ਦੀ ਸਰਕਾਰ ਆ ਗਈ, ਤੁਹਾਡੇ ਕੋਲ ਤਿੰਨ ਬੱਕਰੀਆਂ ਨੇ, ਦੋ ਬੱਕਰੀਆਂ ਲੈ ਜਾਣਗੇ, ਦੋ ਮੱਝਾਂ ਨੇ, ਇੱਕ ਮੱਝ ਲੈ ਜਾਣਗੇ, ਜੇ ਮੱਝ ਨਾ ਖੁੱਲੀ ਉਹਦਾ ਸੰਗਲ ਲੈ ਜਾਣਗੇ। ਆਹ ਗੱਲਾਂ ਨੇ ਯਾਰ ਪ੍ਰਧਾਨ ਮੰਤਰੀ ਦੇ ਕਰਨ ਦੀਆਂ। ਇਹ ਅਰਵਿੰਦ ਕੇਜਰੀਵਾਲ ਦੇਸ਼ ਦਾ ਇੱਕੋ ਇੱਕ ਨੇਤਾ ਹੈ, ਵੀਹ ਦਿਨ ਦੀ ਮੋਹਲਤ ਮਿਲੀ ਹੈ ਕੋਰਟ ਤੋਂ, ਇੱਕ ਘੰਟਾ ਵੀ ਘਰੇ ਨਹੀਂ ਰਿਹਾ, ਸਿੱਧੇ ਹੀ ਆਉਣ ਸਾਰ ਕਹਿੰਦਾ ਚਲੋ ਦੇਸ਼ ਬਚਾਉਣ ਵਾਸਤੇ ਚੱਲੀਏ। ਕਿ ਦੋ ਹੀ ਸਟੇਟਾਂ ਨੇ, ਦਿੱਲੀ ਤੇ ਪੰਜਾਬ, ਜਿੱਥੇ ਬਿਜਲੀ ਫ੍ਰੀ ਹੈ, ਚੌਵੀ ਘੰਟੇ ਹੈ, ਰਾਸ਼ਨ ਡੋਰ ਟੂ ਡੋਰ ਮਿਲਦਾ ਹੈ, ਸਰਕਾਰ ਤੁਹਾਡੇ ਘਰੇ ਆਉਂਦੀ ਹੈ, ਤੁਹਾਨੂੰ ਸਰਕਾਰ ਦੇ ਦੁਆਰ ਨਹੀਂ ਜਾਣਾ ਪੈਂਦਾ। ਇਸੇ ਕਰਕੇ ਗ੍ਰਿਫਤਾਰ ਕਰਕੇ ਕਹਿੰਦੇ ਪਾਰਟੀ ਖਤਮ ਕਰ ਦਿਓ। ਪਾਰਟੀ, ਅਰਵਿੰਦ ਕੇਜਰੀਵਾਲ ਇੱਕ ਵਿਅਕਤੀ ਨਹੀਂ, ਅਰਵਿੰਦ ਕੇਜਰੀਵਾਲ ਇੱਕ ਸੋਚ ਹੈ। ਉਹ ਵਿਅਕਤੀ ਨੂੰ ਤਾਂ ਫੜ ਲਓਗੇ, ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ, ਦੱਸ ਦਿਓ ਮੋਦੀ।
ਚੋਣ ਪ੍ਰਚਾਰ ਦੇ ਅਖੀਰਲੇ ਦਿਨ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀ ਐਂਟਰੀ ਹੋ ਗਈ ਹੈ। ਉਹਨਾਂ ਨੇ ਪੰਜਾਬ ਦੇ ਵੋਟਰਾਂ ਨੂੰ ਤਿੰਨ ਪੇਜ ਦੀ ਚਿੱਠੀ ਲਿਖ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਨਿੰਦਾ ਕਰਦੇ ਹੋਏ ਕਾਂਗਰਸ ਨੂੰ ਵੋਟ ਪਾਉਣ ਦੀ ਅਪੀਲ ਕੀਤੀ। ਸਾਬਕਾ ਪੀਐਮ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਚੋਣ ਪ੍ਰਚਾਰ ਦੇ ਦੌਰਾਨ ਹੇਟ ਸਪੀਚ ਦਾ ਸਭ ਤੋਂ ਘਿਨਾਉਣਾ ਤਰੀਕਾ ਅਪਣਾਇਆ। ਇਤਿਹਾਸ ਵਿੱਚ ਅੱਜ ਤੱਕ ਕਿਸੇ ਵੀ ਪ੍ਰਧਾਨ ਮੰਤਰੀ ਨੇ ਸਮਾਜ ਦੇ ਇੱਕ ਖਾਸ ਵਰਗ ਜਾਂ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣ ਦੇ ਲਈ ਅਜਿਹੇ ਘਿਨਾਉਣੇ ਅਤੇ ਗੈਰ ਸੰਸਦੀ ਸ਼ਬਦ ਨਹੀਂ ਬੋਲੇ। ਪ੍ਰਧਾਨ ਮੰਤਰੀ ਦੇ ਅਹੁਦੇ ਦੀ ਗੰਭੀਰਤਾ ਨੂੰ ਘੱਟ ਕਰਨ ਵਾਲੇ ਪ੍ਰਧਾਨ ਮੰਤਰੀ ਹਨ। ਡਾਕਟਰ ਮਨਮੋਹਨ ਸਿੰਘ ਨੇ ਅੱਗੇ ਲਿਖਿਆ ਕਿ ਪਿਛਲੇ ਦਸ ਸਾਲਾਂ ਵਿੱਚ ਬੀਜੇਪੀ ਨੇ ਪੰਜਾਬ, ਪੰਜਾਬੀਆਂ ਅਤੇ ਪੰਜਾਬੀਅਤ ਨੂੰ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਮੋਦੀ ਨੇ ਕੁਝ ਗਲਤ ਬਿਆਨਾਂ ਦੇ ਨਾਲ ਮੈਨੂੰ ਵੀ ਜ਼ਿੰਮੇਵਾਰ ਠਹਿਰਾਇਆ ਹੈ। ਮੈਂ ਆਪਣੇ ਜੀਵਨ ਵਿੱਚ ਕਦੇ ਵੀ ਕਿਸੇ ਇੱਕ ਭਾਈਚਾਰੇ ਨੂੰ ਦੂਜੇ ਤੋਂ ਵੱਖ ਨਹੀਂ ਕੀਤਾ। ਇਹ ਕਾਪੀਰਾਈਟ ਸਿਰਫ ਬੀਜੇਪੀ ਕੋਲ ਹੈ। ਮੈਂ ਪੰਜਾਬ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਸਿਰਫ ਕਾਂਗਰਸ ਹੀ ਪੰਜਾਬ ਨੂੰ ਅੱਗੇ ਵਧਾ ਸਕਦੀ ਹੈ, ਲੋਕਤੰਤਰ ਅਤੇ ਸੰਵਿਧਾਨ ਦੀ ਰੱਖਿਆ ਕਰ ਸਕਦੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਰਵਾਰ ਨੂੰ ਕਿਹਾ ਕਿ ਦਹਾਕਿਆਂ ਬਾਅਦ ਕੇਂਦਰ 'ਚ ਪੂਰਨ ਬਹੁਮਤ ਵਾਲੀ ਸਰਕਾਰ ਬਣਨ ਦਾ ਸਮਾਂ ਆ ਗਿਆ ਹੈ। ਗੁਰੂ ਰਵਿਦਾਸ ਜੀ ਨੂੰ ਯਾਦ ਕਰਦਿਆਂ ਉਹਨਾਂ ਕਿਹਾ ਕਿ ਗਰੀਬਾਂ ਦੀ ਭਲਾਈ ਉਹਨਾਂ ਦੀ ਸਰਕਾਰ ਦੀ ਵੱਡੀ ਤਰਜੀਹ ਹੈ ਅਤੇ ਇਸ ਪਿੱਛੇ ਪ੍ਰੇਰਨਾ ਗੁਰੂ ਰਵਿਦਾਸ ਜੀ ਹਨ। ਅਤੇ ਇਸ ਦੌਰਾਨ ਪ੍ਰਧਾਨ ਮੰਤਰੀ ਨੇ ਇੰਡੀਆ ਅਲਾਇੰਸ ਤੇ ਵੀ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਕਾਂਗਰਸ ਨੇ ਭ੍ਰਿਸ਼ਟਾਚਾਰ 'ਚ ਡਬਲ ਪੀਐਚਡੀ ਕੀਤੀ ਹੈ। ਉਹਨਾਂ ਨੇ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਤੇ ਵੀ ਹਮਲਾ ਬੋਲਿਆ।
भ्रष्टाचार की जननी कांग्रेस की गोद से ये कट्टर भ्रष्टाचारी पैदा हुए हैं और इसलिए कांग्रेस को तो भ्रष्टाचार में पीएचडी करते करते साठ साल लगे, ये तो जन्म से ही कट्टर भ्रष्टाचारी पैदा हुए हैं। ये लोग क्या क्या बातें करते थे, कहते थे पंजाब को नशा मुक्त करेंगे, और नशा मुक्त के इतने भाषण किए, इतने भाषण किए, पूरे पंजाब को बदनाम करने वाली उड़ता पंजाब फिल्में बनाई थी, चारों तरफ बदनामी की थी। लेकिन इन्होंने आते ही नशे को ही अपनी कमाई का साधन बना दिया है।
दिल्ली के शराब घोटाले को पूरी दुनिया जान चुकी है। यहां खनन माफिया भी बेलगाम चल रहा है। इन कट्टर भ्रष्टाचारियों ने, भयंकर झूठवादियों ने पंजाब को गैंग वॉर में झोंक दिया है। इन लोगों ने पंजाब में उद्योग और खेती दोनों को बर्बाद कर दिया है। ये कट्टर भ्रष्टाचारी, भयंकर झूठवादी तो नारी उत्पीड़न में भी नंबर वन बनते जा रहे हैं। आज दिल्ली से लेकर पंजाब तक इनके कारनामे दुनिया देख रही है। इनके नेता का ठिकाना नहीं, नीति फर्जी, नारे फर्जी और नीयत में भी खोट है।
ਬਠਿੰਡਾ ਅਕਾਲੀ ਦਲ ਦਾ ਸਿਆਸੀ ਗੜ੍ਹ ਮੰਨਿਆ ਜਾਂਦਾ ਹੈ। ਚੋਣ ਪ੍ਰਚਾਰ ਦੇ ਅਖੀਰਲੇ ਦਿਨ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਰੈਲੀ ਨੂੰ ਸੰਬੋਧਨ ਕੀਤਾ ਅਤੇ ਇਸ ਦੌਰਾਨ ਬਠਿੰਡਾ ਤੋਂ ਉਮੀਦਵਾਰ ਹਰਸਿਮਰਤ ਕੌਰ ਬਾਦਲ ਦੇ ਭਰਾ ਬਿਕਰਮ ਮਜੀਠੀਆ ਮੰਚ ਤੇ ਨਜ਼ਰ ਆਏ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਪੰਜਾਬ ਵਿੱਚ ਵੱਖ-ਵੱਖ ਚੋਣਾਂ ਲੜ ਰਹੇ ਹਨ, ਜਦਕਿ ਚੰਡੀਗੜ੍ਹ ਵਿੱਚ ਕੇਜਰੀਵਾਲ ਕਾਂਗਰਸ ਦਾ ਪ੍ਰਚਾਰ ਕਰ ਰਹੇ ਹਨ। ਪੰਜਾਬ ਦੇ ਲੋਕਾਂ ਨੂੰ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੱਸ ਦੇਣ ਕਿ ਕੇਂਦਰ ਵਿੱਚ ਉਹ ਕਿਸ ਦੀ ਸਰਕਾਰ ਦੇ ਨਾਲ ਜਾਣਗੇ, ਤਾਂ ਜੋ ਲੋਕਾਂ ਦੀਆਂ ਅੱਖਾਂ ਖੁੱਲ੍ਹ ਜਾਣ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਵੀ ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ।
ਮੈਂ ਬੇਨਤੀ ਕਰਨ ਵਾਲਾ, ਆਪਣੇ ਆਪਣੇ ਹੀ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ, ਇਹਨਾਂ ਨੂੰ ਹੁਕਮ ਆਉਂਦੇ ਆ, ਕਾਂਗਰਸ ਨੂੰ ਗਾਂਧੀ ਤੋਂ ਆਉਂਦੇ ਆ, ਬੀਜੇਪੀ ਨੂੰ ਮੋਦੀ ਤੋਂ ਆਉਂਦੇ ਆ, ਭਗਵੰਤ ਮਾਨ ਨੂੰ ਕੇਜਰੀਵਾਲ ਤੋਂ ਆਉਂਦੇ ਆ। ਯਾਰ ਮੈਂ ਤਾਂ ਸਾਰਿਆਂ ਤੇ ਹੈਰਾਨ ਆ, ਤੁਸੀਂ ਤਾਂ ਬੰਦਾ ਤਾਂ ਦੇਖਿਆ ਨਹੀਂ, ਇਕੱਲਾ ਝਾੜੂ ਦੇਖਿਆ। ਅੱਛਾ, ਉਹਨਾਂ ਨੇ ਵੀ ਬੜੀ ਇਕੱਲਾ ਕੰਧਾਂ ਤੇ ਲਿਖਤਾ, ਇੱਕ ਮੌਕਾ ਝਾੜੂ ਨੂੰ ਦੇ ਦਿਓ। ਜਿਹੜੇ ਐਮਐਲਏ ਜਿੱਤ ਕੇ ਆਏ ਨਾ, ਉਹਨਾਂ ਨੂੰ ਆਈ ਨਹੀਂ ਪਤਾ ਸੀ ਐਮਐਲਏ ਕਿਹੜੇ ਆ। ਇੱਕ ਦੂਜੇ ਨੂੰ ਪੁੱਛਿਆ, ਉਹ ਤੂੰ ਵੀ ਐਮਐਲਏ ਬਣ ਗਿਆ? ਉਹ ਕਹਿੰਦਾ ਤੂੰ ਵੀ ਬਣ ਗਿਆ। ਜਿੰਨੇ ਮਲੰਗ ਸੀ ਸਾਰੇ ਐਮਐਲਏ ਬਣ ਗਏ। ਆ ਸਹੀ ਦੱਸੋ, ਮਲੰਗ ਨਹੀਂ ਆ ਉਹ ਜਿੰਨੇ ਝਾੜੂ ਵਾਲੇ ਹੈ?
ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਾਦਲ ਸਾਹਿਬ।
ਹਲੇ ਤਾਂ ਮੈਂ ਤੁਹਾਨੂੰ ਦੱਸਦਾ, ਹਲੇ ਤਾਂ ਤੁਸੀਂ ਦੇਖ ਰਹੇ ਹੋ ਭਗਵੰਤ ਮਾਨ ਨੂੰ ਭੱਜਦੇ। ਤੂੰ ਦੇਖਿਆ ਮੌੜ ਮੰਡੀ ਭਜਾਇਆ ਲੋਕਾਂ ਨੇ ਦੂਜੇ। ਹੁਣ ਤਾਂ ਹੁਣ ਕੀ ਕਰਦਾ ਰੋਡ ਸ਼ੋਅ, ਉਹਨੂੰ ਪਤਾ ਹੈ ਆ ਸ਼ਹਿਰ ਨੂੰ ਲੈ ਲੈਣਾ, ਪੁਲਿਸ ਆਊਗੀ ਪਹਿਲੇ ਸਾਰਾ ਕੁਝ ਹੀ ਦੁਕਾਨਾਂ ਬੰਦ ਕਰ ਦੂਗੀ। ਫਿਰ ਉਹਦੇ ਮਗਰ ਸੌ ਗੱਡੀ ਹੈ, ਬੰਦੇ ਬਿਠਾਏ ਆਪਣੇ ਝਾੜੂ ਵਾਲੇ, ਉਹ ਜਾ ਕੇ ਪਹਿਲੇ ਐਡਵਾਂਸ ਖੜ ਜਾਣਗੇ, ਸਾਰ ਪੁਲਿਸ ਵਾਲਾ ਜਾਊਗਾ, ਇੱਕ ਮਿੰਟ ਦਾ ਰੋਡ ਸ਼ੋਅ ਤੋਂ ਫੋਟੋ ਲੈ ਕੇ ਪਾ ਕੇ ਭੱਜ ਜਾਂਦੇ ਆ।
ਹੈ ਫੁੱਲ ਵੀ ਆਪ। ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਤਾਂ ਹੈਰਾਨ, ਮੈਂ ਸੋਚ ਰਿਹਾ ਆ ਢਾਈ ਸਾਲਾਂ ਨੇ ਇੰਨਾ ਗੁੱਸਾ ਭਰਤਾ, ਅਗਲੇ ਢਾਈ ਸਾਲ ਕਿਵੇਂ ਟਪਾਵਾਂਗੇ? ਹੈ ਮਤਲਬ ਇਹਨਾਂ ਦਾ ਛਿੱਤਰ ਪੈਣੇ ਆ ਪੱਕੇ। ਪਰ ਇੱਕ ਮੈਂ ਹੋ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਦੋ ਵਾਰ ਤੁਹਾਡੇ ਨਾਲ ਠੱਗੀ ਮਾਰ ਲਈ ਇਹਨਾਂ ਨੇ, ਦੋ ਵਾਰ, ਇੱਕ ਵਾਰ ਕੈਪਟਨ ਨੇ, ਇੱਕ ਵਾਰ ਝਾੜੂ ਵਾਲੇ ਨਾਲ। ਆ ਕੋਈ ਹੋਰ ਨਾ ਟੱਪ ਕੇ ਕਹੇ ਤੀਜੀ ਵਾਰ ਮੈਨੂੰ ਵੀ ਇੱਕ ਮੌਕਾ ਦੇ ਦਿਓ। ਹੁਣ ਜਿਹੜਾ ਬਦਲਾਅ ਆਊਗਾ ਨਾ, ਉਹ ਛਿੱਤਰ ਫੇਰਿਓ ਪਿੰਡ 'ਚ। ਸੋ ਮੈਂ ਅੱਜ ਚੀਜ਼ਾਂ ਦੱਸਣਾ ਚਾਹਣਾ ਤੁਹਾਨੂੰ। ਅਸੀਂ ਬੈਠੇ ਸੀ, ਸਭ ਤੋਂ ਵੱਡੀ ਸਮੱਸਿਆ ਆਪਣੀ ਨਸ਼ੇ ਦੀ ਹੈ, ਇਹਦਾ ਇਲਾਜ ਇੱਕੋ ਇੱਕ ਹੈ। ਅਸੀਂ ਫੈਸਲਾ ਕਰ ਲਿਆ, ਜਦੋਂ ਸਰਕਾਰ ਬਣੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਨਸ਼ੇ ਵੇਚਣ ਵਾਲਿਆਂ ਨੂੰ ਫਾਂਸੀ ਦੀ ਸਜ਼ਾ ਅਸੀਂ ਕਰਾਵਾਂਗੇ,
ਸਤਿ ਸ੍ਰੀ ਅਕਾਲ।
ਤੇ ਉਸ ਨਸ਼ੇ ਵੇਚਣ ਵਾਲੇ ਤੇ ਉਹਦੀ ਪਰਿਵਾਰ ਦੀ ਸਾਰੀ ਜਾਇਦਾਦ ਕੁਰਕੀ ਹੋਊਗੀ, ਸਰਕਾਰ ਲੈ ਜਾਊਗੀ। ਦੂਜੀ ਗੱਲ ਦੂਜੀ ਗੱਲ ਗੈਂਗਸਟਰ ਉਹ ਨਹੀਂ ਖਤਰਨਾਕ, ਉਹਨੇ ਗੰਦੇ ਬੰਦੇ ਆ, ਇਹਨਾਂ ਨੂੰ ਵੀ ਫਾਂਸੀ ਤੇ ਇਹਨਾਂ ਦੀ ਵੀ ਸਾਰੀ ਜਾਇਦਾਦ ਸਰਕਾਰੀ ਬਣ ਜਾ, ਢਾਹ ਢੂ ਦੇਵਾਂਗੇ ਇਹਨਾਂ ਨੂੰ।
ਬੋਲੇ ਸੋ ਨਿਹਾਲ।
ਆ ਤਾਂ ਐਂ ਕਾਬੂ ਆਉਣਗੇ, ਇਹਨਾਂ ਨੂੰ ਸਾਰਿਆਂ ਨੂੰ ਬੰਦੇ ਬਣਾਵਾਂਗੇ। ਲੁੱਟ ਕੇ ਖਾ ਗਏ ਪੰਜਾਬ ਨੂੰ, ਬਰਬਾਦ ਕਰਤਾ। ਆ ਝਾੜੂ ਵਾਲੇ ਨਸ਼ਾ ਕਿਉਂ ਫੇਰ ਘਰ ਘਰ ਜਾ ਰਿਹਾ? ਮੈਨੂੰ ਆਪ ਐਸਐਸਪੀ ਦੱਸਦੇ ਆ, ਕਹਿੰਦੇ ਅਸੀਂ ਕੀ ਕਰੀਏ, ਇਹਨਾਂ ਦੇ ਐਮਐਲਏ ਜਦੋਂ ਅਸੀਂ ਕਿਸੇ ਨੂੰ ਫੜਦੇ ਆ ਉਹ ਰੋਕ ਲੈਂਦੇ ਆ, ਕਿਉਂਕਿ ਮਹੀਨਾ ਲਈ ਜਾਂਦੇ ਆ, ਕੋਈ ਦਸ ਲੱਖ ਰੁਪਏ ਮਹੀਨਾ ਲਈ ਜਾਂਦਾ, ਕੋਈ ਵੀਹ ਲੱਖ ਰੁਪਏ ਮਹੀਨਾ ਲਈ ਜਾਂਦਾ। ਦੂਜੀ ਗੱਲ, ਅਸੀਂ ਕਾਨੂੰਨ ਬਣਾਵਾਂਗੇ ਜਿਹੜਾ ਇਹਨਾਂ ਨੇ ਕਿ ਪੰਜਾਬ ਵਿੱਚ ਸਰਕਾਰੀ ਨੌਕਰੀ ਕੱਲੀ ਪੰਜਾਬੀਆਂ ਵਾਸਤੇ ਹੋਊਗੀ। ਆ ਝਾੜੂ ਵਾਲੇ ਵਾਂਗੂ ਅੱਧੀਆਂ ਨੌਕਰੀਆਂ ਇਹਨਾਂ ਨੇ ਨਾਲ ਦੇ ਸੂਬੇ ਦੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜਿੰਨੇ ਪ੍ਰਾਈਵੇਟ ਕੰਪਨੀਆਂ, ਵੱਡੇ ਕਾਰਖਾਨੇ ਹੈ, ਜੇ ਉਹਨਾਂ ਨੂੰ ਕੋਈ ਇਨਸੈਂਟਿਵ ਚਾਹੀਦਾ, ਘੱਟ ਤੋਂ ਘੱਟ ਪਝੱਤਰ ਪਰਸੈਂਟ ਨੌਕਰੀਆਂ ਉਹਨਾਂ ਨੂੰ ਪੰਜਾਬ ਦੇ ਰਹਿਣ ਵਾਲੇ ਲੋਕਾਂ ਨੂੰ ਦੇਣੀਆਂ ਪੈਣੀਆਂ। ਆ ਕਾਨੂੰਨ ਬਣਾਇਆ ਜਾਊਗਾ।
ਪਹਿਰਾ ਦਿਆਂਗੇ ਠੋਕ ਕੇ।
ਜਿਸ ਦਿਨ ਸਰਕਾਰ ਬਣ ਗਈ ਬੀਬੀ ਜੀ, ਉਸੇ ਦਿਨ ਤੋਂ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰਾ ਕੰਮ ਫਿਰ ਤੋਂ ਚਾਲੂ ਹੋ ਜਾਊਗਾ।
ਬੋਲੇ
ਸਤਿ ਸ੍ਰੀ ਅਕਾਲ।
ਇੱਕ ਹੋਰ ਵੀ ਕਰਨਾ ਹੈ, ਜੇ ਮੇਰੀਆਂ ਬੱਚੀਆਂ ਦਾ ਵਿਆਹ ਹੋ ਗਿਆ ਪਰ ਸ਼ਗਨ ਨਹੀਂ ਮਿਲਿਆ, ਨਹੀਂ ਦਿੱਤਾ, ਕਾਰਡ ਸੰਭਾਲ ਕੇ ਰੱਖ ਲਿਓ, ਜਿਸ ਦਿਨ ਆ ਗਏ ਪੁਰਾਣੇ ਪੰਜ ਦਸ ਸਾਲ ਜਿਹਨੇ ਨਹੀਂ ਦਿੱਤਾ ਸਾਰੀਆਂ ਦੇ ਦਾਂਗੇ।
ਬੋਲੇ ਸੋ ਨਿਹਾਲ।
ਬਾਕੀ ਇੱਕ ਮੈਂ ਕਹਿਣਾ ਚਾਹਣਾ, ਪਿਛਲੀ ਵਾਰ ਅਸੀਂ ਪੂਰਾ ਜ਼ੋਰ ਲਾਇਆ ਆ ਸੜਕਾਂ ਵਾਸਤੇ, ਬਿਜਲੀ ਪੂਰੀ ਕਰਨ ਵਾਸਤੇ। ਐਤਕੀ ਮੇਰਾ ਪੂਰਾ ਜ਼ੋਰ ਹੋਊਗਾ ਪੂਰੇ ਪੰਜਾਬ 'ਚ। ਮੇਰੇ ਪੰਜਾਬ ਵਿੱਚ ਕੋਈ ਐਸਾ ਗਰੀਬ ਨਹੀਂ ਹੋਊਗਾ ਜਿਹਦੇ ਕੋਲੇ ਆਪਣਾ ਮਕਾਨ ਪੱਕਾ ਨਾ ਹੋਏ। ਅਸੀਂ ਕਰੋੜਾਂ ਰੁਪਏ ਲਾ ਕੇ ਹਰ ਘਰ ਨੂੰ ਇੱਕ, ਹਰ ਗਰੀਬ ਕੋਲੇ ਇੱਕ ਮਕਾਨ ਆਪਣਾ ਜ਼ਰੂਰ ਚਾਹੀਦਾ, ਉਹਦੀ ਮੈਂ ਗਰੰਟੀ ਦਊਂਗਾ ਤੁਹਾਨੂੰ ਸਾਰਿਆਂ ਨੂੰ। ਸੋ ਮੈਂ ਇੱਕ ਦੋ ਗੱਲਾਂ ਅਖੀਰ 'ਚ ਕਹਿਣਾ ਚਾਹਣਾ। ਇੱਕ ਤਾਂ ਪਹਿਲੀ ਜੂਨ ਕਿੱਥੇ ਹੈ? ਪਹਿਲੀ ਜੂਨ ਪਤਾ ਕੀ ਹੈ? ਕੀ ਹੈ? ਹੈ
ਘੱਲੂਘਾਰਾ, ਘੱਲੂਘਾਰਾ।
ਉੱਨੀ ਸੌ ਚੁਰਾਸੀ ਦਾ ਦਰਬਾਰ ਸਾਹਿਬ ਢਾਇਆ ਸੀ ਆਪਣਾ।
ਚਾਲੀ ਸਾਲ ਪਹਿਲੇ, ਚਾਲੀ ਸਾਲ ਪਹਿਲੇ, ਚਾਲੀ ਸਾਲ ਪਹਿਲੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲੇ ਕੀਤੇ। ਚਾਲੀ ਸਾਲ ਪਹਿਲੇ ਹਜ਼ਾਰਾਂ ਤੁਹਾਡੇ ਭੈਣ ਭਰਾ ਜਿਹੜੇ ਕੋਈ ਕਾਨਪੁਰ ਰਹਿੰਦੇ ਸੀ, ਦਿੱਲੀ ਰਹਿੰਦੇ ਸੀ, ਨਾਗਪੁਰ ਰਹਿੰਦੇ ਸੀ, ਉਹਨਾਂ ਨੂੰ ਫੜ ਫੜ ਕੇ ਉਹਨਾਂ ਨੂੰ ਸਾੜਿਆ ਗਿਆ। ਹਲੇ ਤੱਕ ਇਨਸਾਫ ਨਹੀਂ ਮਿਲਿਆ। ਕੱਲੀ ਲੜਾਈ ਅਕਾਲੀ ਦਲ ਲੜਦਾ ਰਿਹਾ, ਦਿੱਲੀ ਵਾਲੀਆਂ ਪਾਰਟੀਆਂ ਨੇ ਇਨਸਾਫ ਨਹੀਂ ਹੋਣ ਦਿੱਤਾ। ਹੁਣ ਤੁਹਾਡੇ ਕੋਲੇ ਮੌਕਾ ਹੈ, ਮੌਕਾ ਤੁਹਾਡੇ ਕੋਲੇ, ਉਸੇ ਦਿਨ ਵੋਟਾਂ ਤੁਹਾਡੇ ਕੋਲੇ, ਉਹਨਾਂ ਤੋਂ ਵੱਡਾ ਤਿਉਹਾਰ ਹੈ। ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਓ ਸਾਰਿਆਂ ਦੀਆਂ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਮੈਂ ਸਾਰੇ ਪੰਜਾਬੀਆਂ ਨੂੰ ਤਾਂ ਕਹਿਣਾ ਚਾਹਣਾ, ਸਾਰੇ ਧਰਮਾਂ ਦੇ ਲੋਕਾਂ ਨੂੰ ਕਹਿਣਾ ਚਾਹਣਾ, ਅਕਾਲੀ ਦਲ ਦੀ ਜ਼ਿੰਮੇਵਾਰੀ ਹੈ, ਕਿਉਂਕਿ ਆ ਤੁਹਾਡੀ ਪਾਰਟੀ ਹੈ, ਪੰਜਾਬ ਵਿੱਚ ਅਮਨ ਸ਼ਾਂਤੀ ਕਾਇਮ ਰੱਖਾਂਗੇ ਤੇ ਜਿਹੜੇ ਅਮਨ ਸ਼ਾਂਤੀ ਕਾਇਮ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਸਾਰੇ ਜੇਲ੍ਹਾਂ 'ਚ ਜਾਣਗੇ। ਇੱਥੇ ਭਾਈਚਾਰਕ ਸਾਂਝ, ਅਸੀਂ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਆਪਣੀ ਹਰ ਰੋਜ਼ ਅਰਦਾਸ ਹੈ ਕਿ ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣਾ ਸੀਸ ਕੁਰਬਾਨ ਕਰਤਾ। ਇਹ ਤੋਂ ਵੱਡੀ ਸੈਕੂਲਰਿਜ਼ਮ ਦਾ ਐਗਜ਼ਾਮਪਲ ਨਹੀਂ ਹੈ। ਬਾਦਲ ਸਾਹਿਬ ਦੀ ਸਰਕਾਰ ਸੀ, ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ, ਕ੍ਰਿਸਚੀਅਨ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ, ਮੁਸਲਿਮ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ। ਕਿਉਂ? ਕਿਉਂਕਿ ਅਕਾਲੀ ਦਲ ਨੂੰ ਪਤਾ ਹੈ ਕਿ ਸੂਬਾ ਸਾਡਾ ਹੈ, ਇੱਥੇ ਲੜਾਈ ਝਗੜੇ ਹੋਣਗੇ ਤੇ ਪੰਜਾਬ ਦੇ ਵਿੱਚ ਤਰੱਕੀ ਖਤਮ ਹੋ ਜਾਊਗੀ। ਅਕਾਲੀ ਦਲ ਦੀ ਸੋਚ ਆਪਣੇ ਗੁਰੂਆਂ ਦੇ ਦੱਸੇ ਹੋਏ ਸੋਚ ਨਾਲ ਹੈ ਕਿ ਸਾਰਿਆਂ ਦਾ ਸਤਿਕਾਰ ਕਰੋ। ਤੇ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ, ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਜਿਹੜੀਆਂ ਇੱਥੇ ਇੱਕ ਧਰਮ ਨਾਲ ਦੂਜੇ ਧਰਮ ਨੂੰ ਲੜਾ ਕੇ ਵੋਟਾਂ ਲੈਣੀਆਂ ਚਾਹੀਦੀਆਂ, ਇਹਨਾਂ ਨੂੰ ਅਸੀਂ ਕਿਸੇ ਹਾਲਤ 'ਚ ਕਾਮਯਾਬ ਨਹੀਂ ਹੋਣ ਦੇਣਾ।
ਸ੍ਰੀ ਅਕਾਲ।
ਤੇ ਮੈਂ ਅਖੀਰ ਚ ਆਹੀ ਕਹਿਣਾ ਚਾਹਣਾ, ਤੁਸੀਂ ਦੇਖਿਆ ਭਗਵੰਤ ਮਾਨ ਨੇ ਤੇ ਅਮਿਤ ਸ਼ਾਹ ਨੇ ਇਕੱਠੇ ਮਿਲ ਕੇ ਬਾਰਡਰ ਸੀਲ ਕਰਤੇ। ਹੁਣ ਤੁਹਾਡੇ ਕੋਲ ਹੀ ਮੌ- ਮੌਕਾ ਆਇਆ, ਤੁਸੀਂ ਵੀ ਬਾਰਡਰ ਸੀਲ ਕਰ ਦਿਓ। ਉਹਨਾਂ ਨੇ ਗੋਲੀਆਂ ਚਲਾਈਆਂ, ਆਪਾਂ ਵੋਟਾਂ ਨਾਲ ਸੀਲ ਕਰ ਦਿਓ। ਜਿੰਨੀ ਦਿੱਲੀ ਵਾਲੀਆਂ ਪਾਰਟੀਆਂ, ਉਹਨਾਂ ਨੂੰ ਕੋਈ ਇੱਕ ਵੋਟ ਨਹੀਂ ਜਾਣੀ ਚਾਹੀਦੀ ਆਪਣੇ ਪਿੰਡਾਂ ਵਿੱਚੋਂ, ਸ਼ਹਿਰਾਂ ਵਿੱਚੋਂ, ਮੰਡੀਆਂ ਵਿੱਚੋਂ। ਸਾਰੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕੋਲ ਹੋਣੀ ਚਾਹੀਦੀ ਹੈ। ਮੈਨੂੰ ਕੋਈ ਕਹਿ ਪੁੱਛ ਰਿਹਾ ਸੀ, ਇੱਥੇ ਕੋਈ ਪ੍ਰਚਾਰ ਕਰਦੇ ਸੀ ਕਿ ਜੀ ਇਲੈਕਸ਼ਨ ਦੇ ਬਾਅਦ ਵਾਪਸ ਮੋਦੀ ਕੋਲੇ ਚਲੇ ਜਾਣਗੇ। ਮੈਂ ਕਹਿਣਾ ਚਾਹਣਾ, ਸ਼੍ਰੋਮਣੀ ਅਕਾਲੀ ਦਲ ਅਸੂਲਾਂ ਦੀ ਪਾਰਟੀ ਹੈ। ਅਸੀਂ ਉਹ ਪਾਰਟੀ ਹੈ ਜਿਹੜੀ ਨਾ ਜੰਗ ਲੜਨ ਤੋਂ ਲੜਦੀ ਡਰਦੀ ਹੈ, ਤੇ ਜੋਸ਼ ਅਕਾਲੀ ਦਲ ਦੇ ਵਰਕਰ ਹੈ ਜੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਕੋਈ ਸਰਕਾਰ ਬਣਾਉਣ ਵਾਸਤੇ ਨਹੀਂ। ਇਸ ਕਰਕੇ ਨਾ ਅਸੀਂ ਕੋਈ ਐਨਡੀਏ ਦੇ ਹਿੱਸਾ, ਨਾ ਅਸੀਂ ਕੋਈ ਇੰਡੀਆ ਗੱਠਜੋੜ ਹਿੱਸਾ ਹੈ। ਸਾਡਾ ਹਿੱਸੇਦਾਰ ਪੰਜਾਬ ਹੈ। ਅਸੀਂ ਤੁਹਾਡੀ ਆਵਾਜ਼ ਬਣ ਕੇ, ਪੰਜਾਬ ਦੀ ਆਵਾਜ਼ ਬਣ ਕੇ, ਪੰਜਾਬ ਦੀ ਕਿਸਾਨੀ ਦੀ, ਗਰੀਬ ਦੀ, ਵਪਾਰੀ ਦੀ ਆਵਾਜ਼ ਬਣ ਕੇ ਅਸੀਂ ਪ- ਉੱਥੇ ਪਾਰਲੀਮੈਂਟ ਜਾ ਕੇ ਗੂੰਜਾਂਗੇ ਤੇ ਤੁਹਾਡੇ ਹੱਕਾਂ ਦੀ ਲੜਾਈ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਬੀਰ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਸੋਚ ਕੇ।